ਕਿਉਂ ਕੱਢ ਕੇ ਲੱਤਾਂ ਹੈ ਬੈਠਾ ਤੂੰ? ਠੰਡ ਠੁੰਡ ਲੱਗ ਜਾਣੀ ਤੇਰੇ ਮੁੰਡੇ ਨੂੰ, ਮੈਂ ਤੈਨੂੰ ਦੱਸਤਾ ਹੀ। ਇਹ ਜਿਆਦਾ ਲੈ ਚੱਪਲਾਂ ਦਾ ਵੇਖੋ, ਚੈੱਕ ਕਰੋ ਚੱਪਲਾਂ ਮੰਮੀ ਦੀਆਂ। ਵੇਖ ਕਿਉਂ ਵਾਹ।
ਸਾਡੇ ਟੈਂਪਰੇਚਰ ਅੱਜ 1 ਆ ਤੇ ਇੱਧਰ ਚੈੱਕ ਕਰੋ ਬਰਫ਼ ਨਰੀ। ਥੋੜੇ ਦਿਨ ਹੀ ਰਹਿ ਗਏ ਬਾ ਬਰਫ਼ ਪੈਣ ਦੀ ਤਿਆਰੀ ਆ। Hi ladies, what are you doing? No ਅੰਡਾ, why? Wow.
ਆਪਣੇ ਨਾਲ ਬਾਹਲੀ ਤੰਗੀ ਆ ਨਾ।
ਸਾਲਿਆਂ ਨੂੰ ਲੋਕਾਂ ਨੂੰ ਦੱਸੀ ਆ।
ਸੀਕ੍ਰੇਟਸ ਸਾਡੇ, ਆਹੋ, ਸੀਕ੍ਰੇਟਸ ਆ ਸਾਡੇ ਕੋਈ।
ਚਲੋ ਸੋਹਣੇ ਲੱਗਣਾ ਇਹ ਤੇ ਉਂਝ ਨਹੀਂ। ਆ ਮੋਟੇ ਨੇ ਭਾਬੀ ਨੂੰ ਭੇਜਣੀ ਸਟੋਰੀ ਕਿਹੜੀ ਭਾਜੀ ਮੋਟਾ ਭਾਈ।
ਯਾਰ ਧੱਕੇ ਨਹੀਂ ਪੈ ਤੂੰ। ਚੱਲ ਕੋਈ ਨੀ। ਆ ਟੌਫੀਆਂ ਖਾਣ ਦਈਆਂ ਚੋਰੀ ਲੁਕ ਲੁਕ ਕੇ। ਇਹ ਕਿੰਨੇ ਕੈਂਡੀਆਂ ਲਿਆ ਕੇ ਦਿੱਤੀਆਂ ਤੈਨੂੰ ਹੈ? ਕੱਲ ਲੈ ਕੇ ਆਈ ਤੂੰ। ਇੱਕ ਖਾਧੀ ਤੇ ਦੰਦ ਖਰਾਬ ਹੋ ਗਏ ਮੋਟੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਡੇ ਟੈਂਪਰੇਚਰ ਅੱਜ 1 ਆ ਤੇ ਇੱਧਰ ਚੈੱਕ ਕਰੋ ਬਰਫ਼ ਨਰੀ। ਥੋੜੇ ਦਿਨ ਹੀ ਰਹਿ ਗਏ ਬਾ ਬਰਫ਼ ਪੈਣ ਦੀ ਤਿਆਰੀ ਆ। ਇੱਕ ਅੱਧਾ ਟੈਂਪਰੇਚਰ ਹੋਰ ਡਾਊਨ ਗਿਆ ਤੇ ਮਾਈਨਸ ਚ ਚੱਲ ਜੂ ਨੂਰਪੁਰ ਕੀ। ਓ my God. Hi ladies, what are you doing? No ਅੰਡਾ, why? Wow, ਇੱਕ ਵੀ ਆਂਡਾ ਨਹੀਂ ਦਿੱਤਾ। ਵਾਓ, ਦੁਪਹਿਰੇ ਦੋਗੀ ਆ? ਓਕੇ, ਮੈਂ ਵੇਟ ਕਰਦਾ, ਠੰਡ ਬਹੁਤ ਆ, ਤੁਹਾਡੇ ਸਹਾਰੇ ਹੀ ਆ ਮੈਂ। Good morning. ਭਾਜੀ, ਤੁਸੀਂ ਗੂਗਲ ਕਰਨਾ ਨੂਰਪੁਰ ਹਕੀਮਾ ਤੇ ਤੁਹਾਨੂੰ ਪਤਾ ਲੱਗ ਜੂਗਾ ਇਹ ਪਿੰਡ 'ਚ ਲੋਕੀ ਤੇਜ਼ ਕਿਉਂ ਆਉਂਦੇ ਆ। ਪਤਾ ਲੱਗ ਜੂ, ਨੂਰਪੁਰ ਹਕੀਮਾ ਨਿਊਜ਼ ਚੈੱਕ ਕਰ ਲਿਓ, ਇਹ ਪਿੰਡ 'ਚ ਲੋਕੀ ਤੇਜ਼ ਕਿਉਂ ਆਉਂਦੇ ਨੇ।
ਕਿਉਂ ਇਹ ਕੱਢ ਕੇ ਲੱਤਾਂ ਹੈ ਬੈਠਾ ਤੂੰ? ਠੰਡ ਠੁੰਡ ਲੱਗ ਜਾਣੀ ਤੇਰੇ ਮੁੰਡੇ ਨੂੰ, ਮੈਂ ਤੈਨੂੰ ਦੱਸਤਾ ਹੀ। ਇਹ ਜ਼ਿਆਦਾ ਹੀ ਚੌੜਾ ਹੋ ਕੇ ਬੈਠਾ ਹੀ ਆ। ਲੈ ਚੱਪਲਾਂ ਦਾ ਵੇਖੋ, ਚੈੱਕ ਕਰੋ ਚੱਪਲਾਂ ਮੰਮੀ ਦੀਆਂ। ਵੇਖ ਕਿਉਂ ਬੀਬੀ ਕਿਤੇ ਹਟਦੀ ਕਿਤੇ ਹੱਥ ਕਰਾਉਣਾ।
ਕਿਉਂ, ਕੀ ਕਰ ਲਿਆ? ਚੱਪਲਾਂ ਹੀ ਪਾਈਆਂ, ਹੋਰ ਕੀ ਹੋ ਗਿਆ?
ਵਾਹ, you are very fashionable ਚੱਪਲਾਂ। ਇਹ ਤੈਨੂੰ ਖੜ ਜਾ, ਤੈਨੂੰ ਮੈਂ ਦੱਸਦਾ ਤੈਨੂੰ ਟਿੱਡੀਏ ਜੀਏ। ਜਾਨੀ ਕਿੱਧਰ ਤੂੰ? ਮੁੱਕੀਆਂ ਖਾਣੀਆਂ ਨਹੀਂ ਮੇਰੇ ਤੋਂ। ਹੋਵੇ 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 ਹੋਵੇ। ਆ ਟੌਫੀਆਂ ਖਾਣ ਦਈਆਂ ਚੋਰੀ ਲੁਕ ਲੁਕ ਕੇ। ਇਹ ਕਿੰਨੇ ਕੈਂਡੀਆਂ ਲਿਆ ਕੇ ਦਿੱਤੀਆਂ ਤੈਨੂੰ ਹੈ? ਕੱਲ ਲੈ ਕੇ ਆਈ ਤੂੰ।
ਵੱਡੀ ਮਾਸੀ ਨੇ।
ਵੱਡੀ ਮਾਸੀ ਨੇ ਦੰਦ ਖਰਾਬ ਹੋ ਗਏ ਤੇ ਫੇਰ ਕੌਣ ਜ਼ਿੰਮੇਵਾਰ ਆ?
ਲੈ ਇੱਧਰ ਤੂੰ ਕਿੱਧਰ ਇਸ਼ਾਰਾ ਕਰੀ ਜਾਂਦੀ?
ਹੈਂ?
ਇੱਕ ਤਾਂ ਖਾਧੀ ਆ।
ਇੱਕ ਖਾਧੀ ਤੇ ਦੰਦ ਖਰਾਬ ਹੋ ਗਏ ਮੋਟੀਏ ਜਿਹੇ ਲੜੇ ਜਿਹੇ, ਫਿਰ ਕੀ ਕਰੇਂਗੀ ਹੈਂ?
ਅੱਗੇ ਜੜਾ ਖਰਾਬ ਇਹਦੀਆਂ।
ਕਮਲੀਏ ਜਿਹੇ, ਜਾੜਾਂ ਖਰਾਬ ਆ ਤੇਰੀਆਂ। ਤੇਰੀਆਂ ਜਾੜਾਂ ਪਟਾ ਕੇ ਲਿਆਉਣੀਆਂ, ਇਹਦੀਆਂ ਜਾੜਾਂ ਪਟਾ ਲਿਆਈਏ। ਹੋਵੇ ਉਹ ਕਹਿੰਦੀ ਤੇਰੀ ਭੈਣ, ਉਹ ਕਹਿੰਦੀ ਪਟਾ ਲਿਓ।
ਇਹਦੀਆਂ ਪਟਾ ਦਈਏ ਫਿਰ।
ਮੇਰੀਆਂ ਵੀ ਤਾਂ ਖਰਾਬ ਆ।
ਮੇਰੀਆਂ ਕਿਦਾਂ
ਤੇਰੀਆਂ ਪਟਾ ਦਈਏ, ਤੇਰੀਆਂ ਵੀ ਪਟਾ ਦਈਏ। ਦੱਸੋ ਕਿਹਦੀਆਂ ਜੜ੍ਹਾਂ ਪਟਾਵਾਂ ਮੈਂ?
ਖਰਾਬ। ਉਹ ਵੇਖ ਇੱਕ ਦੰਦ ਵੀ
ਆਈ ਆਈ ਆਈ, ਇਹਦੇ ਕੰਨ ਤੇ ਹੀ ਛੱਡ ਦੇ। ਹੋਰ
ਕਾਲੇ ਕਰ ਦਿੰਦਾ ਨਾ, ਉਵੇਂ ਵਿਚਾਲੇ ਛੱਡਦਾ ਰੰਗ ਆਪਣਾ ਤਾਂ, ਜਾਂ ਜਮਾ ਗੋਰਾ ਹੋ ਜਾਂਦਾ।
ਜਾਂ ਜਮਾ ਗੋਰਾ ਹੋ ਜਾਂਦਾ ਨਾ, ਜਾਂ ਬਰਾਊਨ ਮੁੰਡੇ, ਆਹੋ।
ਜਾਂ ਬਰਾਊਨ ਮੁੰਡੇ 'ਚ ਆ ਜਾਂਦਾ। ਜਾਂ ਟੋਏ ਭਰ ਦਿੰਦਾ।
ਜਾਂ ਟੋਏ ਭਰ ਦਿੰਦਾ। ਗੱਲ ਤਾਂ ਸੱਚੀ ਆ ਨਾ, ਕੋਈ ਨਾ ਕੋਈ ਤਾਂ ਕਰਦਾ ਵਾ। ਆਪਣੇ ਨਾਲ ਬਾਹਲੀ ਤੰਗੀ ਆ ਨਾ।
ਸਾਲਿਆਂ ਨੂੰ ਲੋਕਾਂ ਨੂੰ ਦੱਸੀ ਆ।
ਸੀਕ੍ਰੇਟਸ ਸਾਡੇ, ਸੀਕ੍ਰੇਟਸ ਆ ਭਾਜੀ ਕੁਝ।
ਮੇਰਾ ਫਿਲਟਰ ਲੱਗਿਆ ਚਲੋ।
ਆਹੋ।
ਸੋਹਣੇ ਲੱਗਣਾ ਤੇ ਉਂਝ ਨਹੀਂ।
ਸੀਕ੍ਰੇਟਸ ਆ ਸਾਡੇ ਕੋਈ।
ਆਪਸੇ ਰਹਿਣ ਦਾ ਕਰ ਗੱਲਾਂ।
ਆਹੋ, ਆਪਸੀ ਗੱਲ, ਮਤਭੇਦ ਜਿਹੜੀਆਂ ਮਾੜੀ ਮੋਟਾ ਸਾਡੀਆਂ ਪਰਸਨਲ ਟਾਕਸ।
ਫਲਾ ਤੇ ਲੱਗਾ ਸਨੈਪਚੈਟ ਤੇ।
ਪਰਸਨਲ ਟਾਕਸ ਨਿਕਲ ਗਈਆਂ ਬਾਹਰ ਹੁਣ ਸਾਡੀ।
ਟੋਏ ਤਾਂ ਚੱਲ ਸਾਰਿਆਂ ਦੇ ਪੈਂਦੇ, ਆਪਣੇ ਟੋਏ ਵੱਖਰੇ ਪਾ ਲਏ ਥੋੜੇ ਰੱਬ ਨੇ। ਚੱਲ ਲੋਕੀ ਟੋਏ ਪਾਉਂਦੇ ਦੋ ਦੋ, ਸਾਡੇ ਤੇ ਟੋਏ ਟੋਏ ਪਾਏ ਪਏ, ਇਹ ਚ ਭਰੇ ਪਏ ਫਿਲਟਰ ਨਾਲ।
ਲੋਕੀ ਇੱਕ ਟੋਏ ਤੇ ਦੋ ਟੋਇਆਂ ਦੇ ਮਾਰਦੇ ਵੀ ਗੱਲਾਂ ਦੇ ਇੱਧਰ ਵੇਖ ਤੂੰ।
ਡਿੰਪਲ ਡਿੰਪਲ ਭੈਣ ਪਿੰਪਲ ਹੀ ਪਿੰਪਲ ਆ।
ਡਿੰਪਲ ਕਰਦੇ ਇੱਧਰ।
ਮੋਟੇ ਨੇ ਭਾਬੀ ਨੂੰ ਭੇਜਣੀ ਸਟੋਰੀ ਕਿਹੜੀ ਪਾਜੀ ਮੋਟਾ ਭਾਈ?
ਧੱਕੇ ਨਾਲ ਪੈ ਪਈ।
ਆ ਖੱਚ ਵੱਜ ਗਈ। ਨਹੀਂ ਤੂੰ ਭਰਜਾਈ ਨੂੰ ਐਵੇਂ ਨਹੀਂ ਭੇਜਦਾ ਹੁੰਦਾ।
ਉਹ ਨਹੀਂ ਨਹੀਂ, ਵਧੀਆ ਲੱਗਦੇ ਆ, ਵੇ ਕਿੱਡੇ ਸੋਹਣੇ ਲੱਗਦੇ ਆ। ਇੱਧਰ ਆ ਵੇ, ਆ ਵੇ। ਕਿਉਂ?
ਕਿਉਂ?
ਕਰਤੀਆਂ ਵਧਾਈਆਂ ਪਾਲਟੀਆਂ। ਹਾਂਜੀ। ਇੱਕ ਡੱਬਾ ਵਿਖਾਓ, ਤੋਲ ਕੇ, ਤੋਲ ਕੇ ਵਿਖਾਓ, 2 ਕਿਲੋ ਹੈਗੀ ਕਿ ਨਹੀਂ?
ਆਇਓ ਬਈ।
ਭੈਣ ਚੋ ਮੈਨੂੰ ਤੁਹਾਡੇ ਤੇ ਯਕੀਨ ਹੀ ਨਹੀਂ, ਤੇਰੇ ਤੇ ਤੇ ਗੋਪੀ ਤੇ ਤਾਂ।
ਨਹੀਂ ਬਈ, ਆ ਦੇਖ
ਤੇਰੇ ਤੇ ਤੇ ਗੋਪੀ ਤੇ ਤਾਂ ਮੈਨੂੰ ਯਕੀਨ ਹੀ ਨਹੀਂ। ਪੂਰੀ ਕਰ। ਆਹ ਡੱਬੇ ਸਮੇਤ 2 ਕਿਲੋ ਆ।
40 ਗ੍ਰਾਮ ਦਾ ਡੱਬਾ ਬਈ।
ਨਾ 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 ਨਾ, ਘੱਟ ਨਿਕਲੀ ਓਏ।
ਕਿਹੜੀ ਖੁਸ਼ੀ 'ਚ ਤੁਸੀਂ ਖਾ ਰਹੇ ਆ ਇਹ?
ਆਪਣੇ ਰੋਜ਼ ਹੀ ਖੁਸ਼ੀ ਹੁੰਦੀ ਆ, ਰੋਜ਼ ਪਾਰਟੀ ਚੱਲਦੀ ਆ। ਅੱਜ ਖੁਸ਼ੀ ਦੀ ਛੱਡ ਕੇ ਉਧਰ ਤਾਂ ਬਣ ਗਿਆ ਸੀ ਕੰਮ।
ਬੰਦੇ ਭੱਜ ਗਏ ਸਾਰੇ, ਬੀਬੀ ਵੀ ਭੱਜ ਗਈ ਆ।
ਹੈਂ?
ਬੀਬੀ ਵਿਚਾਰੀ ਥੱਲੇ ਬੈਠੀ ਸੀ।
ਤਾਰ ਕਿਹੜੀ ਕਰੈਕ ਹੋਈ ਸੀ?
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।